ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਤੁਹਾਡਾ ਆਪਣਾ ਰਿਪੋਰਟਰ ਸਵਰਨਜੀਤ ਸਿੰਘ ਅੱਜ ਪਹੁੰਚਿਆ ਹਾਂ ਗੁਰਦੁਆਰਾ ਸ੍ਰੀ ਡੇਰਸਾ ਪਾਸ਼ਾਹੀ ਦਸਵੀਂ ਪਿੰਨਾਂਪੁਰ ਸਾਨੇਵਾਲ ਦੇ ਵਿੱਚ ਸਾਵਣ ਦਾ ਮਹੀਨਾ ਚੜਿਆ ਹੈ ਸਾਵਣ ਮਹੀਨੇ ਦੀ ਬਹੁਤ ਮਹੱਤਤਾ ਹੈ ਸੋ ਅੱਜ ਗੁਰਦੁਆਰਾ ਸਾਹਿਬ ਦੇ ਵਿੱਚ ਸੰਗਰਾਂਦ ਦੇ ਹੜਾ ਵੀ ਮਨਾਇਆ ਜਾ ਰਿਹਾ ਹੈ ਉਸ ਦੇ ਨਾਲ ਨਾਲ ਜਿਹੜਾ ਸਾਵਣ ਦੇ ਮਹੀਨੇ ਦੀ ਜਿਹੜੀ ਸੰਗਰਾਂਦ ਹੈ ਔਰ ਸਾਵਣ ਦਾ ਮਹੀਨਾ ਵੀ ਜਿਹੜਾ ਮਨਾਇਆ ਜਾ ਰਿਹਾ ਔਰ ਆਉਥਮ ਦਰਸ਼ਨ ਕਰਵਾਉਣਾ ਹੈ ਇਹ ਉਹ ਤਿਆਸ ਸਥਾਨ ਜਿੱਥੇ ਤਨ ਤਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਚਰਨ ਸਾਹਿਬ ਸ੍ਰੀ ਗੁਰੂ ਜੀ ਮਹਾਰਾਜ ਜੀ ਨੇ ਤਾਂਨ ਕਰਕੇ ਦਾਪਨ ਕਰਤੀ ਜੋ ਕਿ ਅੱਜ ਜੋ ਰੇਡੂ ਆਪਰਾਖ ਬਹੁਤ ਹੀ ਵਿਚਾਰ ਰੋਗ ਦੇ ਵਿੱਚ ਹਰਿਆ ਭਰਿਆ ਮੌਜੂਦ ਹੈ ਆਪਾਂ ਦਰਸ਼ਨ ਵੀ ਕਰਾਂਗੇ ਔਰ ਇੱਥੋਂ ਦੀ ਪ੍ਰਬੰਧ ਕਮੇਟੀ ਨਾਲ ਗੱਲਬਾਤ ਵੀ ਕਰਦੇ ਆਉ ਕਰਦੇ ਹਾਂ ਦਰਸ਼ਨ ਗੁਰਦੁਆਰਾ ਸਾਹਿਬ ਜੀ ਫਿਰ ਲੋਲ ਤਤ ਤੁਹਾਰ ਹਾਏ ਸਤਿ ਮੇਂ ਆਹ ਸਤਿ

ਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਨ ਤਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਪਾਵਨ ਪਵਿੱਤਰ ਇਤਿਹਾਸਕ ਸਥਾਨ ਗੁਰਦੁਆਰਾ ਸ੍ਰੀ ਰੇਰੂ ਸਾਹਿਬ ਵਿਖੇ ਜੋ ਕਿ ਹਰ ਮਹੀਨੇ ਪਾਵਨ ਪਵਿੱਤਰ ਸੰਗਰਾਮ ਦੇ ਦਿਹਾੜੇ ਬੜੀ ਸ਼ਰਧਾ ਤੇ ਭਾਵਨਾਵਾਂ ਦੇ ਨਾਲ ਮਨਾਏ ਜਾਂਦੇ ਨੇ ਸੋ ਇਸ ਵਾਰ ਸਾਵਣ ਮਹੀਨੇ ਦੀ ਸੰਗਰਾਮ ਵੀ ਬੜੀ ਸ਼ਰਧਾ ਤੇ ਭਾਵਨਾਵਾਂ ਦੇ ਨਾਲ ਬੜੀਆਂ ਸ਼ੰਕਤਾਂ ਦੂਰ ਦਰਾਡੇ ਤੋਂ ਆ ਕੇ ਬੜੀ ਸ਼ਰਧਾ ਭਾਵਨਾਵਾਂ ਦੇ ਨਾਲ ਮਨਾ ਰਹੀਆਂ ਨੇ ਸੋ ਅੱਜ ਦੇ ਪਾਵਨ ਪਵਿੱਤਰ ਦਿਹਾੜੇ ਦੇ ਵਿੱਚ ਵਿਸ਼ੇਸ਼ ਤੌਰ ਤੇ ਕਾਰ ਸੇਵਾ ਵਾਲੇ ਮਹਾਂਪੁਰਖਾਂ ਵੱਲੋਂ ਅਤੇ ਗੁਰਦੁਆਰਾ ਸ੍ਰੀ ਰੇਰੂ ਸਾਹਿਬ ਜਿੱਦੀ ਸਮੁੱਚੀ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਬ ਬਲਜੀਤ ਸਿੰਘ ਜੀ ਹਰਾ ਮੀਤ ਪ੍ਰਧਾਨ ਸਬ ਮਲਕੀਤ ਸਿੰਘ ਜੀ ਹਰਾ ਸਮੁੱਚੀ ਪ੍ਰਬੰਧਕ ਕਮੇਟੀ ਵੱਲੋਂ ਕਾਰ ਸੇਵਾ ਵਾਲੇ ਮਹਾਂਪੁਰਖ ਸੰਤ ਬਾਬਾ ਨਰਿੰਦਰ ਸਿੰਘ ਜੀ ਸੰਤ ਬਾਬਾ ਬਲਵਿੰਦਰ ਸਿੰਘ ਜੀ ਜਥੇਦਾਰ ਬਾਬਾ ਮੇਜਰ ਸਿੰਘ ਜੀ ਹਜ਼ੂਰ ਸਾਹਿਬ ਸਮਪਰਦਾਇ ਬਣਾਉ ਜੋ ਕਿ ਮਾਲਪੋੜਿਆਂ ਦੇ ਲੰਗਰ ਅਤੁੱਟ ਵਰਤਾਏ ਜਾਂਦੇ ਨੇ ਸੋ ਅੱਜ ਦਿਨ ਦਿਨ ਬਹੁਤ ਸਾਰੀਆਂ ਸੰਤਾਂ ਦੂਰ ਦਰਾਡੇੋਂ ਆਕੇ ਨੱਕ ਮਸਤਕ ਹੋਕੇ ਮਾਲਪੋੜੇ ਦੇ ਲੰਗੇ ਛੱਕੇ ਤੇ ਗੁਰੂ ਸਾਹਿਬ ਜੀ ਦੇ ਪਾਵਨ ਪਵਿੱਤਰ ਚਰਨਾਂ ਵਿੱਚ ਹਾਜ਼ਰੀਆਂ ਭਰਕੇ ਆਪਣੇ ਜੀਵਨ ਨੂੰ ਸਫਲਿਆਂ ਕਰ ਰਹੇ ਨੇ ਸੋ ਸਮੁੱਚੀ ਦੇਸ਼ਾਂ ਪਰਦੇਸਾਂ ਵਿੱਚ ਬੈਠੀ ਸੰਗਤ ਨੂੰ ਅੱਜ ਦੇ ਪਾਵਨ ਪਵਿੱਤਰ ਸੰਗਰਾਂਦ ਦੇ ਸਾਉਣ ਦੇ ਮਹੀਨੇ ਦੀ ਸੰਗਰਾਂਦੀਆਂ ਸਮੂਹ ਸੰਗਤਾਂ ਨੂੰ ਲੱਖ ਲੱਖ ਵਾਰ ਵਧਾਈਆਂ ਹੋਵਣ ਦੀ ਸੋ ਅੱਜ ਪਾਵਨ ਪਵਿੱਤਰ ਦਿਹਾੜਾ ਜੋ ਕਿ ਮੀਰੀ ਪੀਰੀ ਜੀਆਂ ਦੋ ਤਲਵਾਰਾਂ ਪੈਂਧੀਆਂ ਸੀ ਸ਼ੇਮੇ ਪਾਸ਼ਾ ਜੀ ਦਾ ਅੱਜ ਉਹ ਵੀ ਦਿਹਾੜਾ ਹੈ ਉਹ ਵੀ ਸੰਗਤਾਂ ਬੜੀ ਸ਼ਰਧਾ ਭਾਵਨਾਵਾਂ ਦੇ ਨਾਲ ਮਨਾ ਰਹੀਆਂ ਨੇ ਅਤੇ ਸ਼ਹੀਦ ਭਾਈ ਤਾਰੂ ਸਿੰਘ ਜੀ ਦਾ ਵੀ ਅੱਜ ਸ਼ਹੀਦੀ ਦਿਹਾੜਾ ਹੈ ਉਹ ਵੀ ਸੰਗਤਾਂ ਬੜੀ ਸ਼ਰਧਾ ਪ੍ਰੇਮ ਦੇ ਨਾਲ ਸੰਗਤਾਂ ਕੋਟ ਨੂੰ ਕੋਟ ਨੂੰ ਨਮਸਕਾਰਾਂ ਕਰ ਰਹੀਆਂ ਨੇ ਉਨਾ ਸ਼ਹੀਦਾਂ ਨੂੰ ਵੀ ਯਾਦ ਕਰਕੇ ਸਮੂਚੀਆਂ ਸੰਗਤਾਂ ਹਾਜ਼ਰੀਆਂ ਭਰੀਆਂ ਨੇ ਸੋ ਸਤਿਗੁਰਾਂ ਦਾ ਪਾਵਨ ਪੁੱਤਰ ਪਰਮਾਨ ਹੈ ਜੀ ਸਾਵਣ ਆਇਆ ਏ ਸਖੀ ਜਲ ਹਰਬਰ ਸੰਹਾਰ ਨਾਨਕ ਤਨ ਸੁਆਗਣੀ ਜਿਨ ਸਹਿ ਨਾਲ ਪਿਆਰ ਸਤਿਗੁਰੂ ਕਿਰਪਾ ਕਰਨੀ ਇਸ ਸਮੂਚੀ ਸੰਗਤ ਨੂੰ ਇਸ ਸਾਵਣ ਦੇ ਮਹੀਨੇ ਦੇ ਵਿੱਚ ਬੇਅੰਤ ਬੇਅੰਤ ਖੁਸ਼ੀਆਂ ਦੀਆਂ ਦਾਤਾਂ ਬਖਸ਼ੇ ਮੇਰੇ ਬਾਦਸ਼ਾਹ ਸਭਨਾ ਦੀਆਂ ਮਨੋ ਕਾਮਨਾਵਾਂ ਮਨੋ ਭਾਵਨਾਵਾਂ ਮੂਰੀਆਂ ਕਰਨ ਚੜ੍ਹਦੀ ਕਲਾ ਦੀ ਦਾਤ ਬਖਸ਼ਿਸ਼ ਕਰਨ ਸਤਿਗੁਰੂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ